ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਪਾਠ ਕਰਦੇ ਸਮੇਂ ਆਪਣੇ ਕੋਲ ਪਾਣੀ ਦੇ ਵਿੱਚ ਇਹ ਇੱਕ ਚੀਜ਼ ਮਿਲਾ ਲੈਂਦੇ ਹੋ ਤਾਂ ਸਮਝ ਲਓ ਕਿ ਤੁਹਾਡੇ ਘਰ ਦੇ ਵਿੱਚੋਂ ਸਾਰੇ ਹੀ ਦੁੱਖ ਰੋਗ ਦੂਰ ਹੋ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਲਈ ਬਣ ਜਾਵੇ, ਤੁਸੀਂ ਜ਼ਿੰਦਗੀ ਵਿੱਚ ਕਾਮਯਾਬ ਹੋ ਜਾਓ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜੋ ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਉਹ ਹੈ ਜੀ ਕਿ ਜੋ ਪਾਠ ਕਰਦੇ ਸਮੇਂ ਅਸੀਂ ਆਪਣੇ ਕੋਲ ਜਲ ਰੱਖਦੇ ਹਾਂ, ਉਸ ਵਿੱਚ ਉਹ ਇੱਕ ਕਿਹੜੀ ਵਸਤੂ ਮਿਲਾਉਣੀ ਹੈ ਜਿਸ ਨੂੰ ਮਿਲਾ ਕੇ ਅਸੀਂ ਜੇਕਰ ਉਸ ਜਲ ਦਾ ਸੇਵਨ ਕਰਦੇ ਹਾਂ ਤਾਂ ਸਾਡੇ ਵੱਡੇ ਤੋਂ ਵੱਡੇ ਦੁੱਖ ਰੋਗ ਖਤਮ ਹੋ ਜਾਣਗੇ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਜੇਕਰ ਚੈਨਲ ਤੇ ਨਵੇਂ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਤਾਂ ਕਿ ਇਦਾਂ ਦੇ ਹੋਰ ਵਿਚਾਰ ਅਸੀਂ ਤੁਹਾਡੇ ਨਾਲ ਸਾਂਝੇ ਕਰ ਸਕੀਏ। ਸਾਧ ਸੰਗਤ ਜੀ, ਵੈਸੇ ਤਾਂ ਅਸੀਂ ਦਿਨ ਵਿੱਚ ਜਦੋਂ ਵੀ ਸਾਨੂੰ ਸਮਾਂ ਲੱਗਦਾ ਹੈ ਅਸੀਂ ਬਾਣੀ ਪੜ੍ਹਦੇ ਹਾਂ, ਪਰ ਆਖਦੇ ਹਨ ਜੇਕਰ ਉਹਨਾਂ ਸਤਿਗੁਰ ਤੋਂ ਕੋਈ ਦਾਤ ਲੈਣੀ ਹੋਵੇ ਤਾਂ ਜੋ ਅੰਮ੍ਰਿਤ ਵੇਲਾ ਹੁੰਦਾ ਹੈ, ਜੋ ਅੰਮ੍ਰਿਤ ਵੇਲੇ ਦੀ ਬਾਣੀ ਹੁੰਦੀ ਹੈ, ਜੋ ਅੰਮ੍ਰਿਤ ਵੇਲੇ ਦਾ ਸਮਾਂ ਹੁੰਦਾ ਹੈ, ਉਸ ਵੇਲੇ ਪੜ੍ਹੀ ਗਈ ਬਾਣੀ ਆਖਦੇ ਹਨ ਕਦੇ ਵਿਅਰਥ ਨਹੀਂ ਜਾਂਦੀ। ਕਹਿਣ ਦਾ ਭਾਵ ਕਿ ਵੈਸੇ ਤਾਂ ਜੋ ਅਸੀਂ ਦਿਨ ਵਿੱਚ ਪਾਠ ਕਰਦੇ ਹਾਂ, ਕਿਸੇ ਵੀ ਸਮੇਂ ਸਾਨੂੰ ਟਾਈਮ ਮਿਲਦਾ ਹੈ, ਉਹ ਵੀ ਵਿਅਰਥ ਨਹੀਂ ਜਾਂਦੀ, ਪਰ ਜੋ ਅੰਮ੍ਰਿਤ ਵੇਲਾ ਹੁੰਦਾ ਹੈ ਕਹਿੰਦੇ ਕਿ ਬੜਾ ਹੀ ਵਡਭਾਗਾ ਸਮਾਂ ਹੁੰਦਾ ਹੈ। ਇਸ ਸਮੇਂ ਗੁਰੂ ਸਾਹਿਬ ਜੀ ਜੋ ਅਸੀਂ ਪਾਠ ਕਰਕੇ ਅਰਦਾਸ ਕਰਕੇ ਉਸ ਵਾਹਿਗੁਰੂ ਦੇ ਅੱਗੇ ਦਾਤਾਂ ਦੀ ਮੰਗ ਕਰਦੇ ਹਾਂ, ਉਹ ਫਿਰ ਸਾਨੂੰ ਜ਼ਰੂਰ ਮਿਲਦੀਆਂ ਹੀ ਮਿਲਦੀਆਂ ਹਨ। ਸੱਚੇ ਮਨ ਦੇ ਨਾਲ ਕੀਤੀ ਅਰਦਾਸ ਕਦੇ ਵੀ ਖਾਲੀ ਨਹੀਂ ਜਾਂਦੀ। ਜੇਕਰ ਸੱਚੇ ਮਨ ਨਾਲ ਅਰਦਾਸ ਕੀਤੀ ਹੋਵੇ, ਸੱਚੇ ਮਨ ਦੇ ਨਾਲ ਉਸ ਵਾਹਿਗੁਰੂ ਦੇ ਅੱਗੇ ਕਿਸੇ ਦਾ ਭਲਾ ਮੰਗਿਆ ਹੋਵੇ, ਆਪਣਾ ਭਲਾ ਮੰਗਿਆ ਹੋਵੇ, ਭਾਵੇਂ ਕਿਸੇ ਦਾ ਮਾੜਾ ਕਦੇ ਨਾ ਮੰਗਿਆ ਹੋਵੇ। ਕਿਸੇ ਦਾ ਮਾੜਾ ਸੋਚ ਕੇ ਆਪਣਾ ਚੰਗਾ ਹੀ ਸੋਚਣਾ ਇਹ ਸਾਨੂੰ ਸ਼ੋਭਾ ਨਹੀਂ ਦਿੰਦਾ। ਸਾਧ ਸੰਗਤ ਜੀ, ਵਾਹਿਗੁਰੂ ਵੀ ਤੁਹਾਡੇ ਤੇ ਕਦੋਂ ਫਿਰ ਮਿਹਰਬਾਨ ਨਹੀਂ ਹੁੰਦੇ ਜਿਹੜੇ ਕਿਸੇ ਦਾ ਮਾੜਾ ਸੋਚਦੇ ਹਨ। ਦੂਸਰਿਆਂ ਨਾਲ ਚਾਹੇ ਸਾਡੀ ਬਣਦੀ ਆ ਜਾਂ ਨਹੀਂ ਬਣਦੀ, ਪਰ ਹਮੇਸ਼ਾ ਸਰਬੱਤ ਦਾ ਭਲਾ ਮੰਗਣਾ ਚਾਹੀਦਾ ਹੈ ਉਸ ਵਾਹਿਗੁਰੂ ਦੇ ਅੱਗੇ, ਤਾਂ ਹੀ ਸਾਡੀ ਝੋਲੀ ਵਿੱਚ ਖੁਸ਼ੀਆਂ ਆ ਜਾਣਗੀਆਂ। ਸਾਧ ਸੰਗਤ ਜੀ, ਕਈ ਜ਼ਿਆਦਾਤਰ ਲੋਕ ਇੱਦਾਂ ਦੇ ਹੁੰਦੇ ਹਨ ਜਿਨ੍ਹਾਂ ਨੂੰ ਸੁਸਤੀ ਤੇ ਆਲਸ ਬਹੁਤ ਜ਼ਿਆਦਾ ਪੈ ਜਾਂਦਾ ਹੈ। ਕੋਈ ਮਜਬੂਰੀ ਕਾਰਨ ਬੈਠਾ ਹੈ, ਕਿਸੇ ਬਿਮਾਰੀ ਕਾਰਨ ਬੈਠਾ ਹੈ, ਪਰ ਕੋਈ ਬਿਲਕੁਲ ਠੀਕ ਹੁੰਦਾ ਹੈ, ਪਰ ਜਦੋਂ ਉਹ ਪਾਠ ਕਰਨ ਬੈਠਦਾ ਹੈ ਉਸ ਦਾ ਮਨ ਨਹੀਂ ਲੱਗਦਾ। ਸੁਸਤੀ ਆਲਸ ਉਸ ਨੂੰ ਇੰਨਾ ਜ਼ਿਆਦਾ ਘੇਰ ਲੈਂਦਾ ਹੈ, ਉਸ ਦਾ ਪਾਠ ਵਿੱਚ ਵੀ ਮਨ ਨਹੀਂ ਲੱਗਦਾ, ਭਟਕਦਾ ਰਹਿੰਦਾ ਹੈ। ਇਸ ਤਰ੍ਹਾਂ ਹੀ ਇੱਕ ਵਿਅਕਤੀ ਇੱਕ ਵਾਰ ਸੰਗਤ ਵਿੱਚ ਬੈਠੇ ਤੇ ਬਾਬਾ ਨੰਦ ਸਿੰਘ ਜੀ ਦੇ ਕੋਲ ਆਏ। ਉਸਨੇ ਬਾਬਾ ਜੀ ਨੂੰ ਆ ਕੇ ਕਿਹਾ ਕਿ ਉਸ ਦਾ ਪਾਠ ਵਿੱਚ ਮਨ ਨਹੀਂ ਲੱਗ ਰਿਹਾ, ਮਨ ਬੜਾ ਭਟਕਦਾ ਰਹਿੰਦਾ ਹੈ, ਉਸ ਨੂੰ ਇੰਝ ਲੱਗਦਾ ਹੈ ਕਿ ਕਿਸੇ ਨੇ ਉਸ ਉੱਪਰ ਜਿਵੇਂ ਕੁਝ ਕਰਵਾ ਦਿੱਤਾ ਹੋਵੇ, ਜੋ ਇਸ ਦਾ ਬਾਣੀ ਵਿੱਚ ਧਿਆਨ ਨਹੀਂ ਜਾ ਰਿਹਾ। ਭਾਵ ਕਿ ਉਸ ਦਾ ਮਨ ਤਾਂ ਉਹ ਲਾਉਣਾ ਚਾਹੁੰਦਾ ਹੈ, ਪਰ ਬਾਣੀ ਵਿੱਚ ਮਨ ਟਿਕਦਾ ਨਹੀਂ। ਉਸ ਨੂੰ ਇਹ ਹੈ ਸ਼ਾਇਦ ਕਿਸੇ ਨੇ ਉਹਦੇ ਉੱਪਰ ਕੁਝ ਕਰਵਾ ਦਿੱਤਾ ਹੋਵੇ, ਤਾਂ ਕਰਕੇ ਉਹਦੇ ਨਾਲ ਇਸ ਤਰ੍ਹਾਂ ਹੋ ਰਿਹਾ ਹੈ। ਤਾਂ ਬਾਬਾ ਜੀ ਨੇ ਉਸ ਨੂੰ ਕਿਹਾ ਕਿ ਭਾਈ ਤੂੰ ਪਹਿਲਾਂ ਤਾਂ ਅੰਮ੍ਰਿਤ ਵੇਲਾ ਸੰਭਾਲ, ਪਹਿਲਾਂ ਤਾਂ ਤੂੰ ਅੰਮ੍ਰਿਤ ਵੇਲਾ ਸਾਂਭ ਲੈ ਤੇ ਦੂਜੀ ਗੱਲ ਆਪਣੇ ਕੋਲ ਜਲ ਰੱਖ, ਤੇ ਤੀਜੀ ਗੱਲ ਇਹ ਕਿ ਕੋਈ ਕੀਤਾ ਕਰਾਇਆ ਕੁਝ ਵੀ ਨਹੀਂ ਹੁੰਦਾ, ਜੇ ਕਿ ਪਰਮਾਤਮਾ ਵਾਹਿਗੁਰੂ ਤੋਂ ਵੱਡਾ ਵੀ ਕੁਝ ਨਹੀਂ ਹੁੰਦਾ। ਜੇਕਰ ਮਨ ਦੇ ਵਿੱਚ ਵਾਹਿਗੁਰੂ ਦੇ ਲੜ ਲੱਗਣ ਦੀ ਸਾਡੇ ਤਾਂਘ ਜਾਗ ਜਾਵੇ ਨਾ, ਤੇ ਕਿਸੇ ਦਾ ਕੀਤਾ ਕਰਾਏ ਦਾ ਅਸਰ ਖਤਮ ਹੋ ਜਾਂਦਾ ਹੈ, ਕਿਉਂਕਿ ਉਸ ਵਾਹਿਗੁਰੂ ਤੋਂ, ਪਰਮਾਤਮਾ ਤੋਂ ਕੁਝ ਵੀ ਵੱਡਾ ਨਹੀਂ, ਉਸ ਦੀ ਬਾਣੀ ਤੋਂ ਕੁਝ ਵੀ ਵੱਧ ਕੇ ਨਹੀਂ। ਕਿਸੇ ਦਾ ਕੀਤਾ ਕਰਾਇਆ ਸਾਡਾ ਕੀ ਵਿਗਾੜ ਸਕਦਾ ਹੈ? ਜਦੋਂ ਅਸੀਂ ਉਸ ਵਾਹਿਗੁਰੂ ਦੇ ਅੱਗੇ ਸੱਚੇ ਮਨ ਦੇ ਨਾਲ ਭਗਤੀ ਵਿੱਚ ਜੁੜ ਕੇ ਅਰਦਾਸ ਕਰੀਏ, ਸੁੱਖ ਸ਼ਾਂਤੀ ਮੰਗੀਏ। ਇਸ ਤੋਂ ਬਾਅਦ ਬਾਬਾ ਜੀ ਨੇ ਉਸ ਨੂੰ ਕਿਹਾ ਕਿ ਤੂੰ ਕਿਹੜੀ ਬਾਣੀ ਪੜ੍ਹਦਾ ਹੈ? japji sahib ਦੀ, sukhmani sahib ਦੀ, ਤੇ ਜੋ ਵੀ ਅਸੀਂ ਪਾਠ ਕਰਦੇ ਹਾਂ, ਕਹਿਣ ਦਾ ਮਤਲਬ ਕਿਸੇ ਕੋਲ ਘੱਟ ਸਮਾਂ ਹੁੰਦਾ ਹੈ, ਕਿਸੇ ਕੋਲ ਸਮਾਂ ਵੱਧ ਹੁੰਦਾ ਹੈ। ਜਿਵੇਂ ਕੋਈ japji sahib ਦਾ ਪਾਠ ਹੀ ਕਰਦਾ ਹੈ, ਕੋਈ ਚੌਪਈ ਸਾਹਿਬ ਦਾ ਪਾਠ ਕਰਦਾ ਹੈ, ਕਿਸੇ ਕੋਲ ਵੱਧ ਸਮਾਂ ਹੁੰਦਾ ਹੈ, ਕੋਈ sukhmani sahib ਦਾ ਪਾਠ ਵੀ ਕਰ ਲੈਂਦਾ ਹੈ ਤੇ ਕੋਈ ਪੰਜ ਬਾਣੀਆਂ ਕਰਦਾ ਹੈ। ਜਿਸ ਕੋਲ ਜਿੰਨਾ ਸਮਾਂ ਹੈ ਉਹ ਉੱਦਾਂ ਹੀ ਕਰਦਾ ਹੈ। ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਤਾਂ ਬਾਬਾ ਜੀ ਨੇ ਕਿਹਾ ਜੋ ਅਸੀਂ ਕੋਲ ਜਲ ਰੱਖਿਆ ਹੁੰਦਾ ਹੈ, ਉਸ ਦੇ ਨਾਲ ਹੀ ਸਾਨੂੰ ਇੱਕ ਸੁੱਚਾ ਕੱਪੜਾ ਚਾਹੀਦਾ ਹੈ। ਸੁੱਚਾ ਕੱਪੜਾ ਇਹ ਨਹੀਂ ਕਿ ਪਹਿਲਾਂ ਕੋਈ ਵਰਤਿਆ ਪਿਆ ਹੋਵੇ, ਨਹੀਂ, ਬਿਲਕੁਲ ਨਵਾਂ ਕੱਪੜਾ ਲੈਣਾ ਹੈ। ਚਾਹੇ ਅਸੀਂ ਕੋਈ ਰੁਮਾਲ ਹੀ ਲੈ ਲਈਏ, ਪਰ ਨਵਾਂ ਲੈਣਾ ਹੈ। ਪਹਿਲਾਂ ਉਸਨੂੰ ਬਾਹਰ ਤੇ ਭਾਵੇਂ ਮੁੱਲ ਦਾ ਖਰੀਦ ਕੇ ਹੀ ਅਸੀਂ ਲਿਆਉਂਦੇ ਹਾਂ, ਪਰ ਪਹਿਲਾਂ ਉਸਨੂੰ ਇੱਕ ਵਾਰੀ ਚੰਗੀ ਤਰ੍ਹਾਂ ਸਾਫ਼ ਪਾਣੀ ਦੇ ਨਾਲ ਸਰਫ ਵਿੱਚ ਪਾ ਕੇ ਧੋ ਲੈਣਾ ਚਾਹੀਦਾ ਹੈ, ਸਾਫ਼ ਕਰ ਲੈਣਾ ਚਾਹੀਦਾ ਹੈ। ਉਹਦੇ ਬਾਅਦ ਉਹ ਕੱਪੜਾ ਸੁੱਚਾ ਰੱਖਣਾ ਚਾਹੀਦਾ ਹੈ। ਜਿੱਥੇ ਅਸੀਂ ਗੁਟਕਾ ਸਾਹਿਬ ਰੱਖਦੇ ਹਾਂ, ਉੱਥੇ ਰੱਖ ਲੈਣਾ ਚਾਹੀਦਾ ਹੈ। ਗੁਟਕਾ ਸਾਹਿਬ ਜਿੱਥੇ ਅਸੀਂ ਰੱਖਦੇ ਹਾਂ, ਉਸ ਤੋਂ ਇਲਾਵਾ ਹੋਰ ਕਿਤੇ ਵੀ ਜਗ੍ਹਾ 'ਤੇ ਨਹੀਂ ਰੱਖਣਾ। ਜਦੋਂ ਦੀ ਅਸੀਂ ਸਵੇਰੇ ਉੱਠ ਕੇ ਪਾਠ ਕਰਨ ਲੱਗਦੇ ਹਾਂ, ਆਪਣੇ ਕੋਲ ਜਲ ਤਾਂ ਰੱਖਿਆ ਹੈ ਤੇ ਉਹ ਗੁਟਕਾ ਸਾਹਿਬ ਦੇ ਨਾਲ ਨਾਲ ਅਸੀਂ ਉਹ ਰੁਮਾਲ ਵੀ ਰੱਖ ਲੈਣਾ ਹੈ। ਕਰਨਾ ਕੀ ਹੈ, ਜਦੋਂ ਵੀ ਪਾਠ ਸ਼ੁਰੂ ਕੀਤਾ, ਅਸੀਂ ਪਹਿਲੇ ਪੰਨੇ 'ਤੇ ਹੀ ਜਦੋਂ ਅਸੀਂ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ ਤਾਂ ਪਹਿਲੇ ਪੰਨੇ ਤੋਂ ਹੀ ਅਸੀਂ ਜਦੋਂ ਇੱਕ ਪੰਨਾ ਪਾਠ ਪੂਰਾ ਕਰ ਲਿਆ, ਭਾਵ ਕਿ ਇੱਕ ਪੰਨਾ ਤੁਸੀਂ ਜਾਪ ਕਰ ਲਿਆ ਹੈ, ਪੂਰੇ ਸ਼ਬਦ ਪੜ੍ਹ ਲਏ ਹਨ, ਅਸੀਂ ਅੱਗੇ ਪੰਨਾ ਪਲਟਣ ਤੋਂ ਪਹਿਲਾਂ ਉਸ ਪੰਨੇ ਨੂੰ ਚੰਗੀ ਤਰ੍ਹਾਂ ਰੁਮਾਲ ਫੇਰ ਕੇ ਸਾਫ਼ ਕਰ ਲੈਣਾ ਹੈ। ਉਹ ਰੁਮਾਲ ਜੋ ਅਸੀਂ ਆਪਣੇ ਕੋਲ ਸੁੱਚਾ ਰੱਖਿਆ ਹੈ, ਪੂਰੇ ਪੇਜ ਤੇ ਫੇਰਨਾ ਹੈ, ਪੂਰੀ ਸ਼ਰਧਾ ਤੇ ਵਿਸ਼ਵਾਸ ਨਾਲ ਤੇ ਪਿਆਰ ਭਾਵਨਾ ਨਾਲ ਫੇਰਨਾ ਹੈ। ਐਵੇਂ ਹੀ ਜਦੋਂ ਅਗਲਾ ਪੇਜ ਕੀਤਾ, ਜਦੋਂ ਤੁਸੀਂ ਪੂਰਾ ਪੇਜ ਪੜ੍ਹ ਲਿਆ, ਭਾਵ ਕਿ gurbani ਦਾ ਜਾਪ ਕਰ ਲਿਆ, ਉਸ ਤੋਂ ਬਾਅਦ ਤੁਸੀਂ ਅੱਗੇ ਕਰਨ ਤੋਂ ਪਹਿਲਾਂ ਉਸ ਪੂਰੇ ਹੀ ਜਾਪ ਦੇ ਉੱਪਰ ਫਿਰ ਤੁਸੀਂ ਉਹ ਕੱਪੜਾ ਫੇਰਨਾ ਹੈ, ਭਾਵ ਕਿ ਰੁਮਾਲ ਦਾ ਸਾਫ਼ ਕਰਨਾ ਹੈ ਪੰਨੇ ਨੂੰ। ਤੁਸੀਂ ਪੂਰੇ ਗੁਟਕਾ ਸਾਹਿਬ ਦੇ ਜੋ ਬਾਣੀ ਜਿੱਥੋਂ ਤੱਕ ਵੀ ਪੜ੍ਹ ਰਹੇ ਹੋ, ਹਰ ਪੇਜ ਤੇ ਉਸੇ ਰੁਮਾਲ ਨੂੰ ਫੇਰੀ ਜਾਣਾ ਹੈ। ਤੇ ਬਾਅਦ ਵਿੱਚ ਕੀ ਕਰਨਾ ਹੈ, ਜਦੋਂ ਅਸੀਂ ਉਹ ਰੁਮਾਲ ਫੇਰ ਲਿਆ, ਜਦੋਂ ਬਾਣੀ ਪੂਰੀ ਹੋ ਗਈ, ਅਰਦਾਸ ਕਰ ਲਈ ਗਈ, ਉਹ ਰੁਮਾਲ ਨੂੰ ਉਸ ਜਲ ਦੇ ਕੋਲ, ਜਿਹੜਾ ਜਲ ਤੁਸੀਂ ਆਪਣੇ ਕੋਲ ਰੱਖਿਆ ਹੁੰਦਾ ਹੈ, ਉਸ ਵਿੱਚ ਡੁਬੋ ਦੇਣਾ ਹੈ, ਉਸ ਵਿੱਚ ਪਾ ਦੇਣਾ ਹੈ। ਉਸ ਵਿੱਚ ਪਾਇਆ ਹੋਇਆ ਜਦੋਂ ਤੁਸੀਂ ਬਾਹਰ ਕੱਢਣਾ ਹੈ ਤਾਂ ਰੁਮਾਲ ਚੰਗੀ ਤਰ੍ਹਾਂ ਨਿਚੋੜ ਦੇਣਾ ਹੈ। ਚੰਗੀ ਤਰ੍ਹਾਂ ਨਿਚੋੜ ਕੇ ਰੁਮਾਲ ਨੂੰ ਫਿਰ ਸੁੱਚੀ ਜਗ੍ਹਾ ਰੱਖ ਦੇਣਾ ਹੈ। ਜੋ ਉਹ ਜਲ ਹੋਵੇਗਾ ਉਸ ਦਾ ਸੇਵਨ ਕਰ ਲੈਣਾ ਹੈ। ਇਸ ਨਾਲ ਕੀ ਹੋਵੇਗਾ, ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਜੋ ਜਲ ਵਿੱਚ ਸ਼ਬਦ ਸਮਾਉਂਦੇ ਹਨ ਉਹ ਤਾਂ ਹੋਵੇਗਾ ਹੀ, ਪਰ ਜਿਹੜਾ ਰੁਮਾਲ ਅਸੀਂ ਗੁਟਕਾ ਸਾਹਿਬ ਦੇ ਪੂਰੇ ਪੰਨਿਆਂ ਤੇ ਫੇਰਿਆ ਹੈ, ਜਦੋਂ ਅਸੀਂ ਉਸ ਰੁਮਾਲ ਨੂੰ ਸ਼ਰਧਾ ਭਾਵਨਾ ਦੇ ਨਾਲ ਜਲ ਵਿੱਚ ਡੁਬੋ ਕੇ ਵਾਹਿਗੁਰੂ ਦੇ ਨਾਮ ਦਾ ਜਾਪ ਕਰਾਂਗੇ, ਜਲ ਦਾ ਸੇਵਨ ਕਰਾਂਗੇ, ਵੱਡੇ ਤੋਂ ਵੱਡੇ ਦੁੱਖ ਰੋਗ ਖਤਮ ਹੋ ਜਾਣਗੇ। ਜੇਕਰ ਤੁਸੀਂ ਤੰਦਰੁਸਤ ਹੋ ਫਿਰ ਵੀ ਆਪਣੇ ਘਰ ਵਿੱਚ ਜੇਕਰ ਕੋਈ ਰੋਗੀ ਹੈ, ਤੁਸੀਂ ਉਸ ਦਾ ਘਰ ਵਿੱਚ ਛਿੱਟਾ ਵੀ ਦੇ ਸਕਦੇ ਹੋ। ਕਹਿੰਦੇ ਹਨ ਕਿ ਬਾਬਾ ਨੰਦ ਸਿੰਘ ਜੀ ਆਖਦੇ ਹਨ ਕਿ ਵੱਡੇ ਤੋਂ ਵੱਡੇ ਰੋਗੀ ਵੀ ਇੱਦਾਂ ਠੀਕ ਹੋ ਜਾਂਦੇ ਹਨ, ਜਦੋਂ ਮਨ ਵਿੱਚ ਸੱਚੀ ਭਾਵਨਾ ਹੋਵੇ, ਜੇ ਮਨ ਵਿੱਚ ਵਿਸ਼ਵਾਸ ਹੋਵੇ ਤਾਂ ਅਸੀਂ ਕੁਝ ਵੀ ਕਰਦੇ ਹਾਂ। ਵਿਸ਼ਵਾਸ ਰੱਖ ਕੇ ਉਹ ਵਾਹਿਗੁਰੂ ਸਾਡੀ ਝੋਲੀ ਵਿੱਚ ਖੁਸ਼ੀਆਂ ਪਾਉਂਦੇ ਹੀ ਪਾਉਂਦੇ ਹਨ। ਕਹਿੰਦੇ ਹਨ ਕਿ ਜੋ ਕੀਤੇ ਕਰਾਏ ਹੁੰਦੇ ਹਨ, ਜੇਕਰ ਲੱਗਦਾ ਹੈ ਸਾਡੇ ਕੋਲ ਕੁਝ ਕਿਸੇ ਦਾ ਕੀਤਾ ਕਰਾਇਆ ਹੈ, ਆਲੇ ਦੁਆਲੇ ਦੇ ਬਾਬਿਆਂ ਦਾ ਖਹਿੜਾ ਛੱਡ ਕੇ ਜੇ ਸੱਚੇ ਮਨ ਨਾਲ 10 ਮਿੰਟ ਹੀ ਚਾਹੇ ਸਮਾਂ ਕੱਢ ਕੇ gurbani ਪੜ੍ਹ ਲਈਏ, ਜਲ ਕੋਲ ਰੱਖ ਲਈਏ ਤੇ ਘਰ ਵਿੱਚ ਛਿੜਕਾਅ ਕਰ ਦਈਏ, ਵੱਡੇ ਤੋਂ ਵੱਡਾ ਦੁੱਖ ਰੋਗ ਖਤਮ ਹੋ ਜਾਂਦਾ ਹੈ। ਵੱਡੇ ਤੋਂ ਵੱਡਾ ਕੀਤਾ ਕਰਾਇਆ ਖਤਮ ਹੋ ਜਾਵੇਗਾ, ਵਹਿਮ ਭਰਮ ਤੁਹਾਡੇ ਮਨ ਦਾ ਦੂਰ ਹੋ ਜਾਵੇਗਾ। ਜੋ ਆਲੇ ਦੁਆਲੇ ਵਿਕਾਰਾਂ ਵਿੱਚ ਮਨ ਭੱਜਿਆ ਫਿਰਦਾ ਹੈ, ਜਦੋਂ ਉਹ ਜਲ ਛਕਦੇ ਹਾਂ ਤਾਂ ਮਨ ਦੇ ਅੰਦਰ ਨੂੰ ਸ਼ਾਂਤੀ ਮਿਲ ਜਾਂਦੀ ਹੈ, ਠੰਡਕ ਪੈ ਜਾਂਦੀ ਹੈ, ਸ਼ਾਂਤੀ ਮਹਿਸੂਸ ਹੁੰਦੀ ਹੈ। ਇਸੇ ਤਰ੍ਹਾਂ ਹੀ ਜਦੋਂ ਬਾਬਾ ਨੰਦ ਸਿੰਘ ਜੀ ਦੱਸਦੇ ਹਨ ਕਿ ਇੱਕ ਵਾਰ ਸ਼੍ਰੀ ਹਰਿਕ੍ਰਿਸ਼ਨ ਜੀ ਸਾਹਿਬ ਜਦੋਂ ਉਹ ਰਸਤੇ ਵਿੱਚ ਆ ਰਹੇ ਸਨ ਤਾਂ ਇੱਕ ਵਾਰ ਉਹਨਾਂ ਨੂੰ ਇੱਕ ਰੋਗੀ ਮਿਲਿਆ, ਇੱਕ ਕੋਹੜੀ ਮਿਲਿਆ, ਬਿਲਕੁਲ ਹੀ ਉਸਦੇ ਹੱਥ ਪੈਰ ਸੜ ਚੁੱਕੇ ਸਨ ਬਿਲਕੁਲ ਹੀ। ਤੇ ਜਦੋਂ ਉਹਨਾਂ ਨੇ ਬਾਬਾ ਜੀ ਨੂੰ ਦੱਸਿਆ ਉਸ ਬੰਦੇ ਨੇ, ਤੇ ਨਾਲ ਹੀ ਬਾਬਾ ਜੀ ਦੇ ਚਰਨੀਂ ਡਿੱਗ ਪਿਆ, ਅਰਦਾਸ ਕਰਨ ਲੱਗਾ। ਉਹ ਆਪਣੀ ਜ਼ਿੰਦਗੀ 'ਚ ਦੁੱਖਾਂ ਤੋਂ ਪੀੜਤ ਸੀ, ਹੁਣ ਉਸ ਨੂੰ ਸ਼ਾਂਤੀ ਚਾਹੀਦੀ ਹੈ, ਉਸ 'ਤੇ ਮਿਹਰ ਕਰ ਦਿਓ, ਉਹਨਾਂ ਦੇ ਦੁੱਖ ਰੋਗ ਦੂਰ ਕਰ ਦਿਓ। ਸਾਧ ਸੰਗਤ ਜੀ, ਹੁੰਦਾ ਕੀ ਹੈ, ਜਦੋਂ ਕੋਈ ਵਿਅਕਤੀ ਇੱਕ ਸਮੇਂ 'ਤੇ ਆ ਕੇ ਦੁਖੀ ਹੋ ਜਾਂਦਾ ਹੈ, ਫਿਰ ਭੀਖ ਮੰਗਦਾ ਹੈ ਉਸ ਗੁਰੂ ਤੋਂ ਕਿ ਉਸ ਦੇ ਦੁੱਖ ਹੁਣ ਖਤਮ ਹੋ ਜਾਣ। ਗੁਰੂ ਸਾਹਿਬ ਨੇ ਉਸ ਸਮੇਂ ਉਸ ਨੂੰ ਆਪਣਾ ਰੁਮਾਲ ਦੇ ਦਿੱਤਾ। ਕਹਿੰਦੇ ਨੇ ਕਿ ਗੁਰੂ ਸਾਹਿਬ ਨੇ ਆਪਣੇ ਹੱਥ ਵਿੱਚ ਇੱਕ ਰੁਮਾਲ ਰੱਖਦੇ ਸਨ।
ਜਦੋਂ ਉਹਨਾਂ ਨੇ ਉਹ ਰੁਮਾਲ ਦਿੱਤਾ ਤਾਂ ਉਸ ਕੋਹੜੀ ਨੇ ਉਸ ਰੁਮਾਲ ਨੂੰ ਆਪਣੇ ਸਰੀਰ ਦੇ ਜਿੱਥੇ-ਜਿੱਥੇ ਤਕਲੀਫ ਸੀ ਉੱਥੇ ਰੁਮਾਲ ਫੇਰ ਲਿਆ। ਭਾਵ ਕਿ ਜਿੱਥੇ-ਜਿੱਥੇ ਉਸ ਨੂੰ ਲੱਗਦਾ ਸੀ ਕਿ ਪੀੜਾ ਹੈ, ਉੱਥੇ ਜਦੋਂ ਉਸਨੇ ਰੁਮਾਲ ਰੱਖਿਆ ਤਾਂ ਉਸਦਾ ਦੁੱਖ ਰੋਗ ਖਤਮ ਹੋ ਗਿਆ। ਜੋ ਕੋਹੜੀ ਸੀ ਬਿਲਕੁਲ ਠੀਕ ਹੋ ਗਿਆ, ਉਸ ਨੂੰ ਹੁਣ ਕੋਈ ਵੀ ਤਕਲੀਫ ਨਾ ਰਹੀ। ਤੇ ਉਦੋਂ ਦਾ ਹੀ ਇਹ ਕਹਿਣਾ ਹੈ ਕਿ ਜੋ ਵੀ ਸੰਗਤ ਪਾਠ ਕਰਦੇ ਸਮੇਂ ਆਪਣੇ ਕੋਲ ਸਾਫ਼ ਕੱਪੜਾ ਰੱਖਦੀ ਹੈ, ਗੁਟਕਾ ਸਾਹਿਬ ਤੇ ਫੇਰ ਕੇ ਸੱਚੇ ਮਨ ਨਾਲ ਉਸ ਜਲ ਦਾ ਸੇਵਨ ਕਰਦੀ ਹੈ, ਉਸ ਦੇ ਦੁੱਖ ਰੋਗ ਫਿਰ ਦੂਰ ਹੋ ਜਾਂਦੇ ਹਨ। ਨਾਲ ਇੰਜ ਵੀ ਕਹਿਣਾ ਹੈ ਕਿ ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ, ਇਸ ਜਾਪ ਦਾ ਸਿਮਰਨ ਕਰਨਾ ਹੈ। ਜਦੋਂ ਰੁਮਾਲ ਵਾਲਾ ਜਲ ਦਾ ਅਸੀਂ ਸੇਵਨ ਕਰਨਾ ਹੈ, ਇਹ ਸ਼ਬਦ ਜ਼ਰੂਰ ਬੋਲਣਾ ਹੈ। ਜਲ ਪੀਣ ਤੋਂ ਪਹਿਲਾਂ ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਜਦੋਂ ਅਸੀਂ ਇਸ ਜਲ ਦਾ ਸੇਵਨ ਕਰਾਂਗੇ ਤਾਂ ਵੱਡੇ ਤੋਂ ਵੱਡੇ ਦੁੱਖ ਰੋਗ ਸਾਡੇ ਦੂਰ ਹੋ ਜਾਣਗੇ। ਸਾਡੇ ਮਨ ਵਿੱਚ ਜਿਹੜੇ ਵਿਚਾਰ ਆਉਂਦੇ ਹਨ ਗਲਤ, ਉਹ ਵੀ ਦੂਰ ਹੋ ਜਾਣਗੇ। ਜੇਕਰ ਪਾਠ ਕਰਦੇ ਸਮੇਂ ਮਨ ਭਟਕਦਾ ਹੈ ਤੇ ਉਹ ਵੀ ਤੁਹਾਡਾ ਲੋਟ ਆ ਜਾਵੇਗਾ। ਵੱਡੇ ਤੋਂ ਵੱਡੇ ਰੋਗ ਖਤਮ ਹੋ ਜਾਣਗੇ। ਬਸ ਮਨ ਵਿੱਚ ਸੱਚੀ ਭਾਵਨਾ ਰੱਖ ਕੇ ਇੰਜ ਹੀ ਕਰਨਾ ਹੈ। ਇਹ ਨਾ ਹੋਵੇ ਕਿ ਬਸ ਇੱਕ ਦਿਨ ਕਰਕੇ ਦੂਜੇ ਦਿਨ ਅਸੀਂ ਬਹਿ ਜਾਈਏ। ਉਸ ਗੁਰੂ ਸਾਹਿਬ ਦੇ ਨਾਲ ਜੁੜਨਾ ਹੈ, ਉਸਨੇ ਜ਼ਿੰਦਗੀ ਦਿੱਤੀ ਹੈ, ਉਹਨਾਂ ਲਈ ਹੀ ਸਮਾਂ ਕੱਢਣਾ ਪੈਣਾ ਹੈ, ਉਹਨਾਂ ਲਈ ਸਮਾਂ ਕੱਢਣਾ ਵੀ ਚਾਹੀਦਾ ਹੈ। ਜ਼ਿੰਦਗੀ ਕਿਉਂਕਿ ਪਰਮਾਤਮਾ। ਤੇ ਆਸ ਕਰਦੇ ਹਾਂ ਜੀ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ, ਤੇ ਜੇਕਰ ਤੁਹਾਨੂੰ ਕੋਈ ਵਿਚਾਰ ਪਸੰਦ ਨਹੀਂ ਹਨ ਤਾਂ ਭੁੱਲਾਂ ਚੁੱਕਾਂ ਦੀ ਮਾਫ। ਤੁਹਾਡੇ ਤੇ ਚੜ੍ਹਦੀ ਕਲਾ ਦੀ ਪਰਮਾਤਮਾ ਜੀ ਦੀ ਕਿਰਪਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।